ਯੁੱਧ ਖਤਮ ਹੋ ਗਿਆ ਆ। ਜਿਸ ਤਰ੍ਹਾਂ ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਵਧਿਆ ਹੋਇਆ ਸੀ, ਪਰ ਟਰੰਪ ਦੇ ਵੱਲੋਂ ਸਰਪੰਚਗੀ ਕਰਦੇ ਹੋਏ ਜੋ ਵੱਡਾ ਫੈਸਲਾ ਕਰਵਾਇਆ ਗਿਆ, ਪਰ ਅਜਿਹੇ ਫੈਸਲਿਆਂ ਦੇ ਵਿੱਚ ਹਾਲੇ ਕੁਝ ਅਜਿਹੇ ਲੋਕ ਵੀ ਨੇ ਜਿਹੜੇ ਕਿ ਸੋਸ਼ਲ ਮੀਡੀਆ ਤੇ ਗਲਤ ਜਾਣਕਾਰੀ ਦਿੰਦੇ ਪਏ ਨੇ। ਪਰ ਜੇਕਰ ਤੁਸੀਂ ਆਹ ਵੀਡੀਓ ਉਹਨਾਂ ਸੱਜਣਾ ਤੱਕ ਪਹੁੰਚਾ ਦਿੱਤੀ ਜਿਹੜੇ ਹਾਲੇ ਵੀ ਅਵੇਅਰ ਨਹੀਂ ਹੈ, ਤਾਂ ਸ਼ਾਇਦ ਉਹਨਾਂ ਦਾ ਭਲਾ ਹੋ ਜਾਵੇ, ਜਾਂ ਜਿਹੜੇ ਗਲਤ ਅਨਸਰ ਹੈ ਉਹਨਾਂ ਨੂੰ ਇਲਮ ਹੋ ਜਾਵੇ ਕਿ ਗਲਤ ਜਾਣਕਾਰੀ ਸੋਸ਼ਲ ਮੀਡੀਆ ਤੇ ਪਾਉਣ ਦੇ ਅੰਜਾਮ ਕੀ ਹੁੰਦੇ ਹੈ। ਮਾਮਲਾ ਖੰਨਾ ਤੋਂ ਸਾਹਮਣੇ ਆਇਆ ਹੈ, ਜਿੱਥੇ ਖੰਨਾ ਦੇ ਇੱਕ ਸਰ- ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਕਲਰਕ ਸਤਵੰਤ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀ- ਕਰ ਲਿਆ ਗਿਆ ਆ, ਜਿਹੜਾ ਕਿ ਖੰਨਾ ਦੇ ਹਰੀਓਂ ਕਲਾ ਪਿੰਡ ਦਾ ਰਹਿਣ ਵਾਲਾ ਸੀ। ਇਸ ਦੇ ਵੱਲੋਂ ਜਿਹੜੀ ਸੈਨਾ ਵਾ, ਭਾਰਤ ਦੀ ਸੈਨਾ ਦੇ ਖਿਲਾਫ ਇੱਕ ਅਜਿਹੀ ਵੀਡੀਓ ਅਪਲੋਡ ਕੀਤੀ ਗਈ ਜਿਹੜੀ ਇੱਕ ਪਾਸੇ ਤਾਂ ਕਾਫੀ ਵਾਇਰਲ ਹੋ ਗਈ, ਦੂਸਰੇ ਪਾਸੇ ਇਹ ਭਾਰਤੀ ਸੈਨਾ ਦੇ ਖਿਲਾਫ ਭੜਕਾਊ ਵੀਡੀਓ ਬਣਦੀ ਜਾ ਰਹੀ ਸੀ। ਇਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਆਪਣਾ ਕਰਤੱਵ ਸਮਝਦੇ ਹੋਏ ਇਸ ਦੀ ਜਾਣਕਾਰੀ ਜਦੋਂ ਪੁਲਿਸ ਨੂੰ ਦਿੱਤੀ ਗਈ, ਤਾਂ ਇੱਕ ਪਾਸੇ ਖੰਨਾ ਦੇ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਵੱਲੋਂ ਤੇ ਲੁਧਿਆਣਾ ਤੋਂ ਜੋ ਪੁਲਿਸ ਕਮਿਸ਼ਨਰ ਹੋਰਾਂ ਦੇ ਵੱਲੋਂ ਕਾਰਵਾਈ ਕਰਦਿਆਂ ਹੋਏ ਸਤਵੰਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ, ਉਸ ਦਾ ਮੋਬਾਈਲ ਤੱਕ ਜ਼ਬਤ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ ਜੇਕਰ ਤੁਹਾਡੇ ਕੋਲ ਅਜਿਹੀ ਕੋਈ ਵੀ ਵੀਡੀਓ ਤੁਹਾਨੂੰ ਲੱਗਦਾ ਹੈ ਕਿ ਕਿਸੇ ਨਜ਼ਦੀਕੀ ਦੇ ਵੱਲੋਂ ਅਪਲੋਡ ਕੀਤੀ ਗਈ ਹੈ, ਤਾਂ ਅਜਿਹੇ ਲੋਕਾਂ ਨੂੰ ਸਤਰਕ ਕਰਨ ਵਾਸਤੇ ਜਲਦੀ ਇਹ ਵੀਡੀਓ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਕਰਨਾ।